ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਹੁਣ ਚੂਚੇ ਨੂੰ ਆਪਦੇ ਘਰੇ ਛੱਡ ਕੇ ਆਵਾਂਗੇ, ਇਹਦੇ ਘਰੇ ਦਰਖਤ ਦੇ ਉੱਤੇ, ਕਾਟੋ ਦੇ ਬੱਚੇ ਨੂੰ, ਕਿਉਂਕਿ ਬਹੁਤ ਦਿਨ ਹੋ ਗਏ ਸੀ ਆਪਾਂ ਰੱਖੇ ਹੋਏ ਨੂੰ, ਤਕਰੀਬਨ ਮਹੀਨਾ ਹੋਣ ਵਾਲਾ ਸੀਗਾ। ਇਹ ਤਾਂ ਛੇਤੀ ਨਾ ਲੱਭਦਾ ਵੀ ਨਹੀਂ ਹੁੰਦਾ, ਕੰਬਲ ਦੇ ਵਿੱਚ ਲੁਕਿਆ ਬੈਠਾ ਹੁੰਦਾ। ਇਹਨੂੰ ਠੰਡ ਬਹੁਤ ਲੱਗਦੀ ਆ, ਹਨਾ। ਤੇ ਉਹ ਦੇਖੋ ਉੱਥੇ ਬੈਠਾ ਗਾ। ਤੇ ਹੁਣ ਇਹਨੂੰ ਬਾਹਰ ਕੱਢਦੇ ਆ ਇਹਦੇ ਵਿੱਚੋਂ। ਦੇਖ ਕਿਵੇਂ ਲੁਕਿਆ ਬੈਠਾ ਹੈ। ਇੰਨੀ ਗਰਮੀ ਪੈਂਦੀ ਆ ਤਾਂ ਵੀ ਇਹ ਕੰਬਲ 'ਚ ਲੁੱਕ ਕੇ ਬਹਿ ਜਾਂਦਾ ਗਾ। ਬਾਹਰ ਕੱਢ ਲਓ ਤਾਂ ਕੰਬਣ ਲੱਗ ਜਾਂਦਾ ਗਾ ਇਹ। ਤੇ ਹੁਣ ਪਹਿਲਾਂ ਨਾਲੋਂ ਬਹੁਤ ਐਕਟਿਵ ਆ, ਬਹੁਤ ਸ਼ਰਾਰਤੀ ਆ ਇਹ, ਹੱਥ 'ਚ ਵੀ ਨਹੀਂ ਆਉਂਦਾ, ਹੁਣ ਤਾਂ ਭੱਜਿਆ ਹੀ ਫਿਰਦਾ ਗਾ। ਤੇ ਇਸੇ ਕਰਕੇ ਮੈਨੂੰ ਇਹ ਆ ਵੀ ਚਲੋ ਹੁਣ ਇਹ ਆਪਦੀ ਰੱਖਿਆ ਆਪ ਕਰ ਸਕਦਾ, ਆਪਦੀ ਸੁਰੱਖਿਆ ਆਪ ਕਰ ਸਕਦਾ, ਹਨਾ। ਹੋਰ ਕੀ ਕਹਿੰਦੇ ਹੁੰਦੇ ਨੇ, ਆਪਦੀ ਰੱਖਿਆ, ਆਪਦੀ ਸੁਰੱਖਿਆ, ਆਪਦੀ ਦੇਖਭਾਲ, ਆਪਦੀ ਦੇਖਭਾਲ ਵੀ ਆਪ ਕਰ ਸਕਦਾ, ਕਿਉਂਕਿ ਆਪਦੇ ਖਾਣ ਪੀਣ ਲਈ ਵੀ ਪ੍ਰਬੰਧ ਕਰ ਸਕਦਾ ਨਾ ਆਪਦੀ, ਮਤਲਬ ਇਹ ਜੀਵਨ ਆਪਦਾ ਹੁਣ ਜਿਉ ਸਕਦਾ ਵਧੀਆ ਤਰੀਕੇ ਨਾਲ, ਕਿਉਂਕਿ ਹੁਣ ਇਹ ਕਿਸੇ ਦੇ ਹੱਥ ਨਹੀਂ ਆਉਂਦਾ, ਭੱਜਿਆ ਹੀ ਫਿਰਦਾ। ਹੁਣ ਇਹ ਬਹੁਤ ਐਕਟਿਵ ਆ ਇਹ ਪਹਿਲਾਂ ਨਾਲੋਂ। ਤੇ ਹੁਣ ਖੁਸ਼ੀ ਪਹਿਲਾਂ ਤਾਂ ਵਿਚਾਰੀ ਸੈਡ ਜਿਹੀ ਹੋ ਗਈ ਸੀਗੀ ਕਿ ਮੈਨੂੰ ਰੱਖਣ ਨਹੀਂ ਦੇ ਰਹੇ, ਮੈਨੂੰ ਛੱਡਣ ਦੇ ਰਹੇ ਨੇ ਇਹਨੂੰ, ਹਨਾ, ਵੀ ਛੱਡ ਕੇ ਆਓ ਇਹਨੂੰ। ਤੇ ਬਾਅਦ ਦੇ ਵਿੱਚ ਮੈਂ ਸਮਝਾਤਾ ਸੀਗਾ ਇਹਨੂੰ, ਮੈਂ ਕਿਹਾ ਵੀ ਖੁਸ਼ੀ ਦੇਖ, ਜੇ ਆਪਾਂ ਨੂੰ ਕੋਈ ਕੈਦ ਕਰਕੇ ਰੱਖੇ ਨਾ, ਆਪਾਂ ਰਹਿ ਲਾਂਗੇ? ਆਪਾਂ ਵੀ ਨਹੀਂ ਰਹਿੰਦੇ, ਹਨਾ। ਆਪਾਂ ਨੂੰ ਕੋਈ ਬੰਦ ਕਮਰੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਧੀਆ ਖਾਣੇ ਪ੍ਰੋਵਾਈਡ ਹੋਣ, ਹਨਾ, ਸਭ ਮਿਲੇ ਬੈਠਿਆਂ ਨੂੰ, ਪਰ ਆਪਾਂ ਵੀ ਆਜ਼ਾਦੀ ਭਾਲਾਂਗੇ, ਹਨਾ, ਨਾ ਕਿ ਕੈਦ, ਹਨਾ। ਇਸ ਦਰਖਤ ਦੇ ਉੱਪਰ ਰਹਿੰਦੇ ਹੁੰਦੇ ਨੇ ਇਹ, ਕਾਫੀ ਤਰ੍ਹਾਂ ਦੀਆਂ ਕਾਟੋਆਂ ਰਹਿੰਦੀਆਂ ਨੇ ਇਹਦੇ 'ਤੇ। ਤੇ ਇਹ ਵੀ ਵਿਚਾਰਾ ਇੱਥੋਂ ਹੀ ਗਿਰਿਆ ਹੋਇਆ ਹੈਗਾ, ਹਨਾ, ਇਸੇ ਪੇੜ ਦੇ ਉੱਤੋਂ ਗਿਰਿਆ ਹੈਗਾ। ਤਕਰੀਬਨ ਜਦੋਂ ਸਾਉਣ ਦਾ ਮਹੀਨਾ ਸ਼ੁਰੂ ਹੋਇਆ ਸੀ ਨਾ, ਉਦੋਂ ਆਇਆ ਸੀਗਾ ਆਪਣੇ ਕੋਲੇ, ਤੇ ਹੁਣ ਸਾਉਣ ਦੇ ਐਂਡ ਜੇ 'ਚ ਇਹ ਆਪਣੇ ਕੋਲੋਂ ਜਾ ਰਿਹਾ ਇੱਥੋਂ। ਤੇ ਦੁੱਖ ਤਾਂ ਲੱਗ ਰਿਹਾ ਸੀ ਮੈਨੂੰ ਵੀ, ਵੀ ਹਾਏ ਮੈਂ ਇਹਨੂੰ ਛੱਡ ਰਹੀ ਹਾਂ, ਹਨਾ। ਦੇਖ ਜਾਣ ਸਾਰ ਨਾ, ਕਾਟੋ ਦਾ ਬੱਚਾ ਵੀ ਦਰਖਤ ਵਰਗਾ ਹੀ ਸੀਗਾ, ਦੇਖ ਲਓ ਜਾਣ ਸਾਰ ਹੀ ਸੱਕ ਖਾਣ ਲੱਗ ਗਿਆ, ਰੰਗ ਦੇਖ ਲਓ ਸੇਮ ਸੇਮ ਜਿਹਾ ਹੋਇਆ ਪਿਆ ਇਹਨਾਂ ਦਾ। ਤੇ ਜਾਂਦੀ ਇਹਨੂੰ ਆਪਦਾ ਮਾਹੌਲ ਜਿਹਾ ਵਧੀਆ ਲੱਗਿਆ, ਹਨਾ, ਕਿਉਂਕਿ ਇਹ ਜ਼ਿਆਦਾਤਰ ਇਸੇ ਮਾਹੌਲ ਦੇ ਵਿੱਚ ਰਹਿੰਦੇ ਨੇ, ਪੇੜ 'ਤੇ ਰਹਿੰਦੇ ਨੇ, ਦਰਖਤਾਂ 'ਤੇ ਰਹਿੰਦੇ ਨੇ, ਹਨਾ। ਤੇ ਇੱਥੇ ਵੀ ਮੈਨੂੰ ਐਂ ਸੀਗਾ, ਲੈ ਜੇ ਵਾਪਸ ਆ ਗਿਆ ਤਾਂ ਮੈਂ ਇਹਨੂੰ ਰੱਖ ਲੂੰਗੀ, ਕਿਉਂਕਿ ਮੇਰੀ 1% ਖੁਸ਼ੀ ਨਹੀਂ ਸੀ ਇਹਨੂੰ ਛੱਡਣ ਦੇ ਵਿੱਚ। ਇਹ ਬਥੇਰਾ ਖੁਸ਼ ਸੀਗਾ ਵੀ ਆਜ਼ਾਦ ਹੋ ਗਏ, ਹਨਾ, ਵੀ ਚਲੋ ਮੈਨੂੰ ਆਜ਼ਾਦੀ ਮਿਲ ਗਈ, ਮੈਂ ਆਪਦੀ ਮੰਮੀ ਨੂੰ ਮਿਲੂੰਗਾ ਜਾ ਕੇ, ਹਨਾ, ਆਪਦੇ ਘਰੇ ਚਲਿਆ ਗਿਆ। ਇਹ ਚੀਜ਼ ਦੇਖ ਕੇ ਖੁਦ ਨੂੰ ਵਧੀਆ ਵੀ ਲੱਗ ਰਿਹਾ ਸੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਐਂ ਸੀਗਾ ਵੀ ਹਾਏ ਦੇਖੀ ਹੁਣ ਇਹਨੂੰ ਕਦੇ ਨਹੀਂ ਮਿਲਣਾ ਸੀ, ਕਿਉਂਕਿ ਮੁੜ ਕੇ ਇਹ ਕਾਟੋਆਂ ਹੱਥ 'ਚ ਹੀ ਨਹੀਂ ਆਉਂਦੀਆਂ, ਇਹ ਗਲਹਿਰੀਆਂ ਇੰਨੀ ਤੇਜ਼ ਹੁੰਦੀਆਂ ਨੇ ਤੇ ਆਪਾਂ ਨੂੰ ਇਹ ਕਿਹੜਾ ਯਾਦ ਰੱਖਦੇ ਨੇ ਜ਼ਿਆਦਾ, ਹਨਾ। ਵੀ ਹੁਣ ਜੇ ਆਪਾਂ ਨੂੰ ਆਵਾਜ਼ ਵੀ ਮਾਰਾਂਗੇ, ਆਪਣੇ ਹੱਥ ਥੋੜ੍ਹੀ ਆਊਗਾ ਇਹ, ਇਹਨੂੰ ਇਹ ਹੋ ਜੂ, ਇਹਨੂੰ ਡਰ ਬੈਠਿਆ ਹੋਊਗਾ ਮਨ 'ਚ ਵੀ ਮੈਨੂੰ ਦੁਬਾਰਾ ਕੈਦ ਕਰ ਲੈਣਗੇ। ਇਸੇ ਕਰਕੇ ਹੁਣ ਇਹ ਬਸ ਇੱਕ ਵਾਰੀ ਆਪਣੇ ਕੋਲੇ ਮਹੀਨਾ ਲਾ ਗਿਆ, ਜਿੰਨਾ ਆਪਣੇ ਨਾਲ ਇਹਦਾ ਲਿਖਿਆ ਸੀ ਰਹਿਣਾ, ਹਨਾ, ਓਨਾ ਟਾਈਮ ਇਹ ਆਪਣੇ ਕੋਲੇ ਰਿਹਾ ਤੇ ਹੁਣ ਆਪਦੇ ਘਰ ਚਲਿਆ ਗਿਆ ਵਾਪਸ। ਤੇ ਮੈਂ ਹੁਣ ਇਹਦੀ ਵੇਟ ਕਰੂੰਗੀ ਪ੍ਰੋਪਰ 1 ਘੰਟੇ ਤੱਕ ਖੜ੍ਹ ਕੇ ਵੀ ਇਹ ਆਪਦੇ ਘਰੇ ਚਲਿਆ ਜਾਵੇ, ਹਨਾ, ਕਿਉਂਕਿ ਬਾਈ ਚਾਂਸ ਅਸੀਂ ਇੱਧਰ ਉੱਧਰ ਹੁੰਦੇ ਹਾਂ, ਹਨਾ, ਇਹ ਤਾਂ ਹੁਣ ਲਿੱਚ ਘੜਿੱਚੀਆਂ ਕਰਦਾ ਜਾਂਦਾ, ਖਾਂਦਾ ਪੀਂਦਾ ਜਾਂਦਾ, ਹੌਲੀ ਹੌਲੀ ਮਜ਼ੇ ਲੈਂਦਾ ਜਾਂਦਾ। ਸਾਨੂੰ ਆਏਂ ਆ ਵੀ ਜੇ ਅਸੀਂ ਇਹਨੂੰ ਛੱਡ ਕੇ ਵਗ ਗਏ, ਇਹਨੂੰ ਊਂ ਨਾ ਕੋਈ ਕਾਟੋ ਬਿੱਲੀ ਖਾ ਜੇ, ਹਨਾ। ਆਪ ਤਾਂ ਇਹ ਮਸਤ ਹੋਇਆ ਬੈਠਾ, ਆਏਂ ਨਹੀਂ ਵੀ ਮੈਂ ਜਾਂ ਤਾਂ ਜਾ ਕੇ ਉੱਪਰ ਦੇਖਾਂ ਵੀ ਭਾਈ ਹੈਗਾ ਕੋਈ ਤਾਂ ਮੈਂ ਆਵਾਂ, ਨਹੀਂ ਮੈਂ ਮੁੜ ਜਾਂ, ਹਨਾ। ਇਹ ਵੀ ਨਹੀਂ ਹੈਗਾ, ਮਜ਼ੇ ਲੈਂਦਾ ਜਾਂਦਾ, ਆਰਾਮ ਨਾਲ ਟਹਿਲਦਾ, ਠੰਡੀ ਹਵਾ 'ਚ, ਠੰਡੇ ਪੱਤਿਆਂ 'ਚ ਐਂ ਝੂਲਦਾ ਜਾਂਦਾ। ਤੇ ਮੈਂ ਹੁਣ ਇਹਦੀ ਵੇਟ ਕਰੂੰਗੀ ਪ੍ਰੋਪਰ ਟਾਈਮ ਟੂ ਟਾਈਮ, ਕਿਉਂਕਿ ਵੀ ਇਹਨੂੰ ਕੋਈ ਬਿੱਲੀ ਬੁੱਲੀ ਨਾ ਖਾ ਜੇ। ਵੀ ਜੇ ਇਹਨੂੰ ਨਾ ਹੀ ਕੋਈ ਲੱਭਿਆ, ਜੇ ਵਾਪਸ ਆ ਗਿਆ ਤਾਂ ਮੈਂ ਇਹਨੂੰ ਲੈ ਜੂੰਗੀ ਚੱਕ ਕੇ, ਹਨਾ। ਤੇ ਫਿਰ ਮੈਂ ਸੋਚ ਲਿਆ ਵੀ ਮੈਂ ਫਿਰ ਇਹਨੂੰ ਰੱਖ ਲੂੰਗੀ।
ਅਜੇ ਤੱਕ ਵੀ ਦੇਖ ਲਓ, ਉਹ ਬੈਠਾ ਗਾ ਟਿਕਿਆ ਉੱਥੇ, ਆਰਾਮ ਨਾਲ ਸ਼ਾਂਤੀ ਨਾਲ ਬੈਠਾ ਗਾ, ਹੈ ਨਾ, ਮੜਕ ਨਾਲ ਜਾਊਗਾ ਇਹ ਵੀ ਹੌਲੀ ਹੌਲੀ। ਤੇ ਹੁਣ ਇੱਥੇ ਬੈਠਾ ਇਹ ਹਜੇ ਵੀ ਟਾਹਲੀ ਦੇ ਸੱਕ ਖਾ ਰਿਹਾ ਗਾ। ਤੇ ਹੁਣ ਜਾਂਦੀ ਹੋਈ ਮੈਂ ਵੀ ਨਾ ਸੋਚ ਕੇ ਜਾਂਦੀ ਹੁੰਦੀ ਸੀ ਵੀ ਇਹਨੂੰ ਮੈਂ ਅੰਬ ਵਗੈਰਾ, ਮੈਂਗੋ ਵਗੈਰਾ, ਐਪਲ ਵਗੈਰਾ, ਦੁੱਧ ਵਗੈਰਾ, ਮਿਠਾਈ, ਹੈ ਨਾ, ਰੋਟੀ ਵਗੈਰਾ, ਸਾਰਾ ਕੁਛ ਮੈਂ ਇਹਨੂੰ ਪ੍ਰਪੇਅਰ ਕਰਕੇ ਰੱਖ ਕੇ ਜਾਂਦੀ ਸੀ ਇਹਦਾ ਖਾਣਾ ਦਾਣਾ। ਪਰ ਫਿਰ ਵੀ ਮੈਨੂੰ ਫਿਕਰ ਰਹਿੰਦਾ ਸੀ ਵੀ ਪਤਾ ਨਹੀਂ ਉਹਨੇ ਕੁਛ ਖਾਇਆ ਹੋਊ ਕਿ ਨਾ, ਹੈ ਨਾ। ਇਹ ਸੋਚ ਕੇ ਵੀ ਮੈਨੂੰ ਹੋ ਰਿਹਾ ਸੀ ਵੀ ਹੁਣ ਵਿਚਾਰੇ ਨੂੰ ਛੱਡ ਤਾਂ ਦਿੱਤਾ, ਵੀ ਪਤਾ ਨਹੀਂ ਇਹ ਕਿਵੇਂ ਰਹੂਗਾ, ਕਿਵੇਂ ਸਰਵਾਈਵ ਕਰੂਗਾ, ਕੀ ਖਾਇਆ ਪੀਆ ਕਰੂਗਾ। ਪਰ ਜਦੋਂ ਇਹਨੂੰ ਹੁਣ ਆਹ ਫਿਰਦੇ ਤੁਰਦੇ ਨੂੰ ਦੇਖਿਆ, ਖਾਂਦੇ ਪੀਂਦੇ ਨੂੰ ਦੇਖਿਆ, ਤੇ ਹੁਣ ਪਤਾ ਲੱਗਿਆ ਵੀ ਇਹ ਤਾਂ ਇਹਨਾਂ ਦੀ ਖੁਰਾਕ ਹੀ ਇਹ ਆ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਖਾਂਦੇ ਖਾਂਦੇ ਹੀ ਇਹ ਐਂ ਵੱਡੇ ਹੋ ਜਾਂਦੇ ਨੇ, ਹੈ ਨਾ। ਤੇ ਕੁਛ ਮੈਨੂੰ ਇਹ ਵੀ ਡਰ ਸੀਗਾ ਕਿਉਂਕਿ ਹੁਣ ਜਿਵੇਂ ਜਿਵੇਂ ਵੱਡਾ ਹੋ ਰਿਹਾ ਸੀ ਨਾ, ਤਿਵੇਂ ਤਿਵੇਂ ਕਾਟੋਆਂ ਨਾ, ਇਹਨਾਂ ਨੂੰ ਆਦਤ ਹੁੰਦੀ ਆ ਕੋਟਨ ਵਗੈਰਾ ਇਕੱਠੀਆਂ ਕਰਨ ਦੀ, ਲੀਰਾ ਚੀਰਾ ਇਕੱਠੀਆਂ ਕਰਨ ਦੀ, ਤੇ ਇਹਦੇ ਪੰਜੇ ਵੀ ਤਿੱਖੇ ਹੋ ਰਹੇ ਸੀਗੇ। ਤੇ ਹੁਣ ਮੈਨੂੰ ਇਹ ਸੀਗਾ ਕਿ ਅੱਗੇ ਚੱਲ ਕੇ ਬਾਈ ਚਾਂਸ ਇਹ ਵੱਡਾ ਹੋ ਜਾਊਗਾ, ਆਪਾਂ ਨੂੰ ਬਾਹਰ ਤਾਂ ਕੱਢਣਾ ਹੀ ਪਊ ਉਹਦੇ ਵਿੱਚੋਂ, ਹਰ ਵਕਤ ਆਪਾਂ ਉਹਦੇ ਵਿੱਚ ਕੈਦ ਵੀ ਨਹੀਂ ਰੱਖ ਸਕਦੇ ਇਹਨੂੰ। ਤੇ ਫਿਰ ਇਹ ਬਾਈ ਚਾਂਸ ਕਿਤੇ ਜੁੱਤੇ ਵਗੈਰਾ ਟੁੱਕ ਤੇ ਜਾਂ ਸੋਫੇ ਵਗੈਰਾ ਜਾਂ ਕੁਛ ਵੀ, ਹੈ ਨਾ, ਫਿਰ ਇਸ ਕਰਕੇ ਵੀ ਮੈਨੂੰ ਇਹੀ ਲੱਗਿਆ ਕਿ ਮੈਨੂੰ ਇਹਨੂੰ ਆਜ਼ਾਦ ਕਰ ਦੇਣਾ ਚਾਹੀਦਾ। ਨਾਲੇ ਤਾਂ ਇਹਦੀ ਆਜ਼ਾਦੀ ਖੋਹੀ ਗਈ ਵਿਚਾਰੇ ਦੀ, ਹੈ ਨਾ। ਤੇ ਸਾਨੂੰ ਵੀ ਫੀਲ ਹੁੰਦਾ ਸੀ ਵੀ ਸਾਰਾ ਦਿਨ ਵਿਚਾਰਾ ਇਕੱਲਾ ਝਾਕੀ ਜਾਂਦਾ ਉਹਦੇ ਵਿੱਚ ਬੈਠਾ। ਸ਼ਾਮ ਨੂੰ ਇਹਨੂੰ ਆ ਕੇ ਅਸੀਂ 5-7 ਮਿੰਟ ਖਿਲਾਉਂਦੇ, ਫਿਰ ਉਸ ਤੋਂ ਬਾਅਦ ਫੇਰ ਤਾੜ ਦਿੰਦੇ, ਫੇਰ ਬਾਹਰ ਲਿਆਂਦੇ, ਐਈਂ ਮਤਲਬ ਇਹਦਾ ਟਾਈਮ ਜਿਹਾ ਪਾਸ ਹੋ ਰਿਹਾ ਸੀ। ਚਲੋ ਇੱਕ ਮਹੀਨਾ ਆਪਾਂ ਇਹਨੂੰ ਸੇਫਲੀ ਬਚਾ ਲਿਆ। ਇਹਨੂੰ ਮਤਲਬ ਬਾਹਰ ਨਹੀਂ ਤਾਂ ਬਾਹਰ ਹੁੰਦਾ ਤਾਂ ਇਹ ਤੋਂ ਪ੍ਰੋਪਰ ਭੱਜਿਆ ਵੀ ਨਹੀਂ ਜਾ ਰਿਹਾ ਸੀਗਾ। ਇਸੇ ਕਰਕੇ ਉੱਥੋਂ ਇਹਨੂੰ ਆਪਾਂ ਇੱਕ ਮਹੀਨੇ ਲਈ ਬਚਾ ਕੇ ਵਧੀਆ ਤੰਦਰੁਸਤ ਰੱਖਿਆ, ਹੈ ਨਾ, ਖਵਾਇਆ ਪਿਆਇਆ, ਤੇ ਹੁਣ ਇਹ ਵਧੀਆ ਆਪਦੀ ਕੇਅਰ ਆਪ ਕਰ ਸਕਦਾ। ਉਹ ਹਜੇ ਵੀ ਸੱਕ ਹੀ ਖਾਈ ਜਾਂਦਾ, ਇਹਨੂੰ ਤਾਂ ਬਸ ਟਾਹਲੀ ਦਾ ਹੀ ਚਾਅ ਹੋ ਗਿਆ ਵੀ ਮੈਂ ਅੱਜ ਪਹੁੰਚ ਗਿਆ ਆਪਦੇ ਘਰੇ। ਤੇ ਹਜੇ ਤੱਕ ਕੋਈ ਵੀ ਕਾਟੋ ਮੈਨੂੰ ਇੱਧਰ ਉੱਧਰ ਦਿਖ ਨਹੀਂ ਰਹੀ ਸੀਗੀ। ਮੈਨੂੰ ਇਹ ਸੀ ਕਿ ਕੋਈ ਨਾ ਕੋਈ ਕਾਟੋ ਆ ਜੇ ਲਵੇ, ਤੇ ਪਰ ਕੋਈ ਵੀ ਕਾਟੋ ਨਹੀਂ ਆਈ ਸੀਗੀ। ਇਸ ਕਰਕੇ ਮੈਂ ਪਰ ਇਹਨੂੰ ਐਂ ਇਸ ਹਾਲ 'ਚ ਛੱਡ ਕੇ ਵੀ ਜਾ ਨਹੀਂ ਸਕਦੀ ਸੀਗੀ। ਤੇ ਫਿਰ ਮੈਂ ਵੇਟ ਕਰੀ ਗਈ ਖੜ੍ਹੀ, ਹੁਣ ਕੋਈ ਕਾਟੋ ਆਊਗੀ ਉਦੋਂ ਹੀ ਆਪਾਂ ਜਾ ਸਕਦੇ ਹਾਂ, ਆਪਣੀ ਡਿਊਟੀ ਆ, ਹੈ ਨਾ। ਕਿਉਂਕਿ ਸਾਨੂੰ ਤਕਰੀਬਨ ਮੈਨੂੰ ਲੱਗਦਾ 1 ਘੰਟਾ ਹੋ ਗਿਆ ਸੀ ਮੈਨੂੰ ਤੇ ਖੁਸ਼ੀ ਨੂੰ ਉੱਪਰ ਨੂੰ ਮੂੰਹ ਚੱਕ ਕੇ ਖੜ੍ਹ ਕੇ ਅਸੀਂ ਦੇਖੀ ਜਾ ਰਹੇ ਸੀ ਵੀ ਇਹਨੂੰ ਕੋਈ ਨਾ ਕੋਈ ਲੈ ਜੇ ਆ ਕੇ, ਕਾਟੋ ਕੋਈ ਮਿਲ ਜੇ, ਹੈ ਨਾ, ਤਾਂ ਜੋ ਆਪਾਂ ਸੇਫਲੀ ਅੰਦਰ ਜਾ ਸਕੀਏ। ਮੈਨੂੰ ਇਹ ਸੀ ਕਿਤੇ ਅਸੀਂ ਅੰਦਰ ਜਾਈਏ, ਵਾਪਸ ਆ ਜੇ, ਹੈ ਨਾ, ਉੱਤਰ ਕੇ ਫੇਰ ਬਾਅਦ 'ਚ ਲੱਭਦਾ ਫਿਰੇਗਾ ਬਾਹਰ। ਤੇ ਬਾਹਰ ਸਾਡੇ ਬਿੱਲੀਆਂ ਵਗੈਰਾ ਆਮ ਫਿਰਦੇ ਰਹਿੰਦੇ ਨੇ, ਕੁੱਤੇ ਬਿੱਲੀਆਂ ਆਮ ਫਿਰਦੇ ਨੇਗੇ, ਇਸ ਕਰਕੇ ਕੋਈ ਪਤਾ ਨਹੀਂ ਹੁੰਦਾ, ਹੈ ਨਾ, ਕਦੋਂ ਕਦੋਂ ਇਹ ਕਿਹਦੇ ਹੱਥੇ ਚੜ੍ਹ ਜੇ। ਪਰ ਇਹਨੂੰ ਆਪਦੀ ਕੋਈ ਜਾਨ ਦੀ ਪਰਵਾਹ ਨਹੀਂ ਸੀਗੀ, ਹੈ ਨਾ। ਅੱਗੇ ਦੀ ਅੱਗੇ ਐਨ ਟੀਸੀ 'ਤੇ ਪਹੁੰਚਣ ਵਾਲਾ ਹੋ ਗਿਆ ਸੀਗਾ, ਪੇੜ ਦੇ ਬਿਲਕੁਲ ਉੱਪਰ ਜਾ ਚੁੱਕਿਆ ਸੀਗਾ ਇਹ। ਪਰ ਜਿਹੜੀਆਂ ਕਾਟੋਆਂ ਨੇ ਨਾ, ਉਹ ਜਿਹੜੇ ਉਹ ਦਰੱਖਤਾਂ ਦੇ ਸਾਈਡ 'ਤੇ ਟਾਹਣੀਆਂ ਲਮਕਦੀਆਂ ਨੇ, ਉੱਥੇ ਆਲ੍ਹਣਾ ਪਾਈ ਬੈਠੀਆਂ ਨੇਗੀਆਂ। ਤੇ ਉਹਨਾਂ ਨੇ ਇਹਦੇ ਉੱਪਰ ਨਹੀਂ ਪਾਇਆ ਆਲ੍ਹਣਾ, ਜਿਹੜੀਆਂ ਸਾਈਡ 'ਤੇ ਬਰੀਕ ਟਾਹਣੀਆਂ ਲਮਕਦੀਆਂ ਨੇ, ਉੱਥੇ ਆਲ੍ਹਣਾ ਫਿਕਸ ਕਰੀ ਬੈਠੀਆਂ ਨੇ ਆਪਦੀਆਂ, ਪਤਾ ਨਹੀਂ ਕਿਸ ਹਿਸਾਬ ਨਾਲ ਬੈਠੀਆਂ ਨੇ ਉਹ। ਤੇ ਹਜੇ ਤੱਕ ਵਿਚਾਰਾ ਇਕੱਲਾ ਹੀ ਖੇਡਦਾ ਫਿਰੀ ਗਿਆ, ਆਲੇ ਦੁਆਲੇ ਦੇਖਦਾ, ਹੈ ਨਾ, ਵੀ ਕੋਈ ਕਾਟੋ ਆਊਗੀ। ਤੇ ਮੈਨੂੰ ਵੀ ਇਹ ਸੀ, ਮੈਂ ਕਿਹਾ ਚੱਲ ਤੂੰ ਭਰਾਵਾ ਹੁਣ ਬੈਠ, ਕਿਉਂਕਿ ਸ਼ਾਮ ਦਾ ਟਾਈਮ ਹੋ ਰਿਹਾ ਸੀਗਾ, ਸ਼ਾਮ ਦਾ ਹਨੇਰਾ ਹੋਣ ਨੂੰ ਹੋ ਰਿਹਾ ਸੀਗਾ। ਤੇ ਹੁਣ ਤਕਰੀਬਨ ਸਾਨੂੰ ਵੀ ਬਹੁਤ ਟਾਈਮ ਹੋ ਗਿਆ ਸੀ ਇੱਥੇ ਖੱਜਲ ਹੁੰਦਿਆਂ ਨੂੰ, ਤੇ ਹੁਣ ਜਾਂ ਤਾਂ ਐਂ ਸੀ ਵੀ ਵਾਪਸ ਹੀ ਆ ਜਾਏ ਜਾਂ ਚਲੇ ਹੀ ਜਾਵੇ, ਹਨਾ। ਇਹ ਜਿਹੜੀਆਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ ਇਹ ਖੁੱਡਾਂ ਜਿਹੀਆਂ, ਇਹਨਾਂ ਦੇ ਵਿੱਚ ਤੋਤੇ ਵੀ ਰਹਿੰਦੇ ਸੀਗੇ, ਕਾਫੀ ਤਰ੍ਹਾਂ ਦੇ ਪੰਛੀ ਰਹਿੰਦੇ ਸੀਗੇ, ਤੋਤੇ, ਚਿੜੀਆਂ, ਛੇ ਤਰ੍ਹਾਂ ਦੇ, ਛੇ ਸੱਚ ਉੱਲੂ ਰਹਿੰਦੇ ਹੁੰਦੇ ਸੀਗੇ ਇੱਥੇ। ਤੇ ਬਟ ਹੁਣ ਤਾਂ ਸਾਰੇ ਚਲੇ ਗਏ ਕਿਉਂਕਿ ਆਵਾਜਾਈ ਹੋਣ ਲੱਗੀ ਨਾ, ਘਰ ਘੁਰ ਬਣ ਗਏ। ਤੇ ਇਸ ਮਾਹੌਲ ਦੇ ਵਿੱਚ ਇਹ ਵੀ ਆਪਦੇ ਆਪ ਨੂੰ ਸੇਫ ਨਹੀਂ ਫੀਲ ਕਰਦੇ, ਇਹਨਾਂ ਨੂੰ ਵੀ ਇਨਸਾਨਾਂ ਤੋਂ ਡਰ ਲੱਗਦਾ ਹਨਾ, ਖਤਰਾ ਹੁੰਦਾ ਇਹਨਾਂ ਨੂੰ, ਐਂ ਹੁੰਦਾ ਵੀ ਸਾਨੂੰ ਕਿਤੇ ਊਈਂ ਨਾ ਕਿਤੇ ਨਾ ਕਿਤੇ ਕੈਦ ਕਰਕੇ ਰੱਖ ਲੈਣ ਹਨਾ, ਤੇ ਇਸ ਕਰਕੇ ਦੂਰ ਚਲੇ ਗਏ ਹੁਣ ਵਿਚਾਰੇ। ਹੁਣ ਤਾਂ ਇਹਦੇ ਤੇ ਕਾਟੋ ਹੋ ਗਈ, ਬੁਲਬੁਲ ਹੋ ਗਏ ਤੇ ਕੀ ਹੁੰਦਾ ਉਹ ਬੰਬੀਹਾ, ਬੰਬੀਹਾ, ਐਵੇਂ ਦੇ ਤਿੰਨ ਕੁ ਤਰ੍ਹਾਂ ਦੇ ਪੰਛੀ ਜਿਹੇ ਰਹਿ ਗਏ ਬਸ ਇੱਥੇ, ਬਾਕੀ ਸਾਰੇ ਚਲੇ ਗਏ ਹਨਾ। ਉੱਲੂ ਤਾਂ ਜਦੋਂ ਰਾਤ ਨੂੰ ਬੋਲਦੇ ਹੁੰਦੇ ਸੀ ਨਾ ਉੱਚੀ ਉੱਚੀ, ਉਦੋਂ ਡਰ ਵੀ ਲੱਗਦਾ ਹੁੰਦਾ ਸੀ ਕਿਉਂਕਿ ਦਰਖਤ ਬਹੁਤ ਪੁਰਾਣਾ ਗਾ ਇਹ, ਬਹੁਤ ਵੱਡਾ ਦਰਖਤ ਆ ਇਹ। ਤੇ ਇਹ ਹੁਣ ਉਹ ਫੇਰ ਨੀਚੇ ਨੂੰ ਆਉਣ ਲੱਗ ਗਿਆ ਸੀਗਾ ਕਾਟੋ ਦਾ ਬੱਚਾ। ਸਾਨੂੰ ਇਹ ਸੀ ਵੀ ਹੋ ਸਕਦਾ ਸਾਡੇ ਕੋਲੇ ਆ ਜੇ, ਪਰ ਉਹ ਐਂ ਝਕਵੇਂ ਜਿਹੇ ਦਿੰਦਾ ਫਿਰੀ ਗਿਆ। ਖੁਸ਼ੀ ਨੂੰ ਵਿਚਾਰੀ ਨੂੰ ਬਾਅਦ 'ਚ ਦੁੱਖ ਹੋਇਆ, ਕਹਿੰਦੀ, "ਹਾਏ ਮੰਮਾ, ਕਿੰਨਾ ਕਿਊਟ ਸੀ, ਕਿਉਂ ਛੱਡਿਆ ਉਹ?" ਹਨਾ। ਤੇ ਹੁਣ ਸਾਡੀ ਵੀ ਮਜਬੂਰੀ ਸੀਗੀ ਹਨਾ ਵੀ ਅਸੀਂ ਉਹਨੂੰ ਵਿਚਾਰੇ ਨੂੰ ਊਈਂ ਕੈਦ ਕਰਕੇ ਬਿਠਾਈ ਰੱਖੀਏ ਹਨਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਸੀਗੀ। ਜਦੋਂ ਲੱਗਿਆ ਵੀ ਹੁਣ ਇਹ ਆਪਦੀ ਕੇਅਰ ਆਪ ਕਰ ਲੂਗਾ, ਖਾ ਪੀ ਲੂਗਾ ਆਪਣੇ ਆਪ ਹੀ ਹਨਾ, ਸਭ ਵਧੀਆ, ਤੇ ਫਿਰ ਆਪਾਂ ਇਹਨੂੰ ਛੱਡਣ 'ਚ ਹੀ ਭਲਾਈ ਸਮਝੀ ਹਨਾ ਵੀ ਤੂੰ ਆਪਦੇ ਘਰੇ ਜਾ ਭਾਈ। ਤੇ ਹੁਣ ਅਸੀਂ ਵੀ ਬੇਫਿਕਰੇ ਆ ਹਨਾ, ਕਿਉਂਕਿ ਡਿਊਟੀ ਤੇ ਵੀ ਮੈਨੂੰ ਟੈਨਸ਼ਨ ਜਿਹੀ ਰਹਿੰਦੀ ਸੀ ਇਹਦੀ ਪਿੱਛਿਓਂ ਵੀ ਪਤਾ ਨਹੀਂ ਕਿਵੇਂ ਹੋਊਗਾ ਕਿਵੇਂ ਨਾ ਹਨਾ, ਵੀ ਉਹਨੇ ਕੁਛ ਖਾਇਆ ਪੀਆ ਵੀ ਹੋਊ ਕਿ ਨਾ ਹਨਾ। ਆ ਕੇ ਵੀ ਆਉਣ ਸਾਰ ਹੀ ਇਹਨੂੰ ਦੇਖਣਾ ਹਨਾ ਵੀ ਪਤਾ ਨਹੀਂ ਕੀ ਕਰਦਾ ਕੀ ਨਾ। ਤੇ ਪਹਿਲੇ 2-3 ਦਿਨ ਤਾਂ ਇਹਨੇ ਬਹੁਤ ਡਰਾਇਆ ਸਾਨੂੰ, ਵਰਤ ਰੱਖੀ ਬੈਠਾ ਸੀਗਾ। ਸਾਨੂੰ ਤਾਂ ਇਹ ਸੀ ਵੀ ਲੈ ਇਹ ਮਰੂਗਾ, ਇਹ ਨਹੀਂ ਬਚਦਾ ਹੈਗਾ, ਕਿਉਂਕਿ ਕੁਛ ਵੀ ਨਹੀਂ ਖਾਂਦਾ ਪੀਂਦਾ ਹੁੰਦਾ ਸੀਗਾ। 2 ਦਿਨ ਤਾਂ ਇਹਨੂੰ ਬਹੁਤ ਔਖੇ ਲੱਗੇ ਐਡਜਸਟ ਹੋਣ 'ਚ ਮਾਹੌਲ 'ਚ, ਤੇ ਹੌਲੀ ਹੌਲੀ ਇਹਦੀ ਹੈਬਿਟ ਬਣ ਗਈ। ਤੁਸੀਂ ਦੇਖ ਲਓ, ਇੰਨੀ ਉੱਪਰ ਤੱਕ ਦਰਖਤ ਆ, ਇਹਦੇ ਤੇ ਕਾਟੋ ਹੀ ਕਾਟੋ ਨੇ, ਛੇ ਸੱਤ ਕਾਟੋਆਂ ਰਹਿੰਦੀਆਂ ਨੇ ਇਹਦੇ ਤੇ। ਤੇ ਪਰ ਹੁਣ ਦੀ ਘੜੀ ਅਸੀਂ ਵੇਟ ਕਰ ਰਹੇ ਹਾਂ, ਹੁਣ ਸਾਨੂੰ ਕੋਈ ਨਹੀਂ ਦਿਖ ਰਹੀ। ਨਹੀਂ, ਸੁਬਾਹ ਦੇ ਟਾਈਮ ਇੱਕ ਦਿਨ ਮੈਂ ਉੱਠੀ, ਇੱਕ ਇੱਕ ਟਾਹਣੀ ਦੇ ਐਂ ਬੈਠੀਆਂ ਤੇ ਇੰਨਾ ਉਹਨਾਂ ਨੇ ਰੌਲਾ ਪਾ ਰੱਖਿਆ ਸੀ। ਉਸ ਦਿਨ ਮੈਂ ਨਾ ਇਹ ਦਰਖਤ ਦੀ ਥੋੜ੍ਹੀ ਜਿਹੀ ਛੰਗਾਈ, ਕਟਵਾਈ ਕਰਵਾਈ ਸੀਗੀ, ਮਤਲਬ ਇਹਨੂੰ ਥੋੜ੍ਹਾ ਥੋੜ੍ਹਾ ਛੰਗਾਇਆ ਸੀਗਾ। ਪਤਾ ਨਹੀਂ ਤਾਂ ਉਹਨਾਂ ਨੂੰ ਉਹ ਫੀਲ ਹੋਇਆ ਵੀ ਸਾਡਾ ਦਰਖਤ ਵੱਢਿਆ ਗਿਆ, ਪਤਾ ਨਹੀਂ ਕੀ ਹੋਇਆ ਸੀਗਾ। ਥੋੜ੍ਹੀਆਂ ਥੋੜ੍ਹੀਆਂ ਟਾਹਣੀਆਂ ਛੰਗਵਾਈਆਂ ਸੀਗੀਆਂ, ਕਿਉਂਕਿ ਬਹੁਤ ਲਗਰਾਂ ਨੀਚੇ ਤੱਕ ਫੈਲ ਗਈਆਂ ਸੀਗੀਆਂ। ਤੇ ਉਸ ਤੋਂ ਦੂਸਰੇ ਦਿਨ ਇਹਨਾਂ ਨੇ ਇੰਨਾ ਜ਼ਿਆਦਾ ਰੌਲਾ ਪਾਇਆ, ਇੰਨਾ ਜ਼ਿਆਦਾ ਸ਼ੋਰ ਸ਼ਰਾਬਾ ਸੀ, ਮੈਂ ਉੱਠ ਕੇ ਸਪੈਸ਼ਲੀ ਦੇਖ ਕੇ ਗਈ ਵੀ ਇਹਨਾਂ ਨੂੰ ਇਹੋ ਜਿਹਾ ਕੀ ਹੋ ਗਿਆ, ਕੀ ਮਿਲ ਗਿਆ ਇਹਨਾਂ ਨੂੰ, ਕੀ ਲੱਭ ਗਿਆ ਨਾ ਜਿਹੜਾ ਇੰਨਾ ਇਹ ਰੌਲਾ ਪਾ ਰਹੀਆਂ ਨੇਗੀਆਂ। ਪੂਰਾ ਗਾਹ ਪਾ ਰੱਖਿਆ ਸੀ ਇਹਨਾਂ ਨੇ, ਚੀਂ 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 ਕਰਕੇ, ਤੇ ਅਜੀਬ ਜਿਹੀ ਆਵਾਜ਼ ਕੱਢਦੀਆਂ ਹੁੰਦੀਆਂ ਨੇਗੀਆਂ ਹਨਾ। ਤੇ ਹੁਣ ਵੀ ਇਹ ਕਾਫੀ ਵਾਰ ਆਪਦੀ ਮੰਮੀ ਨਾਲ ਫਿਰਦਾ ਦੇਖਿਆ ਸੀ ਤੇ ਆਲੇ ਦੁਆਲੇ ਗੇੜੇ ਦਿੰਦਾ ਫਿਰਦਾ ਹੁੰਦਾ ਗਾ। ਹੁਣ ਤਾਂ ਇਹ ਵਧੀਆ ਐਡਜਸਟ ਹੋ ਗਿਆ ਇਸੇ ਮਾਹੌਲ ਦੇ ਵਿੱਚ। ਤੇ ਹੁਣ ਤੁਸੀਂ ਦੇਖਿਓ, ਇੱਥੇ ਨਾ ਇੱਕ ਹੁਣ ਵੱਡੀ ਕਾਟੋ ਆਊਗੀ। ਆਹ ਦੇ, ਇਹ ਤਾਂ ਸਾਈਡ ਤੇ ਬੈਠਾ ਗਾ, ਹੁਣ ਮੈਨੂੰ ਉਹ ਵੱਡੀ ਕਾਟੋ ਦਿਖਿਆ ਸਾਈਡ ਤੇ ਫਿਰ ਰਹੀ ਸੀ ਉੱਥੇ। ਉਹ ਦੇਖੋ, ਇਹ ਤੁਹਾਨੂੰ ਦੇਖਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਆਉਂਦੀ ਆ, ਕਿਉਂਕਿ ਇਹ ਨਾ ਕਾਟੋ ਦਾ ਬੱਚਾ ਜਿਹੜਾ, ਇਹ ਵੀ ਟਾਹਲੀ ਦੇ ਨਾਲ ਹੀ ਮਿਕਸ ਅਪ ਜਿਹਾ ਹੋਇਆ ਪਿਆ, ਸਾਰਾ ਕੁਛ ਸੇਮ ਸੇਮ ਜਿਹਾ ਲੱਗਦਾ ਗਾ।
ਤੇ ਉਹ ਆਹ ਜਿਹੜਾ ਸਾਈਡ ਤੇ ਟਾਹਣੀ ਜਾ ਰਹੀ ਆ, ਉੱਥੇ ਆ ਗਈ ਕਾਟੋ, ਵੱਡੀ ਕਾਟੋ। ਇਹਨੂੰ ਵੀ ਪਤਾ ਲੱਗਿਆ ਵੀ ਕਾਟੋ ਆ ਗਈ ਤੇ ਉਹਨੂੰ ਵੀ ਪਤਾ ਸੀਗਾ ਵੀ ਇੱਥੇ ਕੋਈ ਕਾਟੋ ਦਾ ਬੱਚਾ ਗਾ, ਹਨਾ। ਇਹ ਦੋਨਾਂ ਨੂੰ ਹੀ ਸੂਝ ਹੀ ਹੋ ਗਈ ਸੀ ਵੀ ਉਹਨੂੰ ਇਹ ਸੀ ਵੀ ਕੋਈ ਬੱਚਾ ਫਿਰਦਾ ਇੱਥੇ ਕਾਟੋ ਦਾ, ਕਿਉਂਕਿ ਇਹ ਵੀ ਥੋੜ੍ਹੀ ਥੋੜ੍ਹੀ ਆਵਾਜ਼ ਕੱਢਦਾ ਫਿਰਦਾ ਸੀਗਾ, ਪੰਗੇ ਲੈਂਦਾ ਸੀਗਾ। ਤੇ ਤੁਸੀਂ ਫੋਨ ਤੇ ਹੁਣ ਦੇਖੋ, ਸਾਈਡ ਤੇ ਬਿਲਕੁਲ ਹੀ ਜਿਹੜਾ ਉਹ ਟਾਹਣਾ ਉੱਪਰ ਨੂੰ ਜਾ ਰਿਹਾ ਨਾ, ਉੱਥੇ ਆ ਕਾਟੋ। ਹੁਣ ਇਹਦੇ ਕੋਲੇ ਵੀ ਆਊਗੀ ਤੇ ਫਿਰ ਮੈਨੂੰ ਆਸ ਜਿਹੀ ਜਾਗੀ ਥੋੜ੍ਹੀ ਜਿਹੀ। ਮੈਂ ਕਿਹਾ ਚਲੋ ਜੀ, ਹੁਣ ਇਹ ਆਪਦੀ ਮੰਮੀ ਕੋਲੇ ਪਹੁੰਚ ਜੂਗਾ। ਮੰਮੀ, ਮਾਸੀ, ਚਾਚੀ, ਤਾਈ ਕੁਛ ਤਾਂ ਲੱਗਦੀ ਹੋਏ ਇਹਦੀ ਵੀ ਉਹਨੂੰ ਹੁਣ ਇਹ ਦੇਖ ਲੂਗਾ, ਮਿਲ ਲੂਗਾ, ਹਨਾ, ਵੀ ਉਹ ਕਿਤੇ ਨਾ ਕਿਤੇ ਇਹਨੂੰ ਇਹਦੇ ਘਰੇ ਪਹੁੰਚਾਊਗੀ। ਉਹ ਆ ਗਈ ਵਾਪਸ। ਇਹ ਖੜ੍ਹ ਜਾਓ ਇੱਕ ਮਿੰਟ, ਮੈਂ ਤੁਹਾਨੂੰ ਦਿਖਾਨੀ ਆ। ਹੁਣ ਪ੍ਰੋਪਰ ਨੀਚੇ ਜੇ ਆਊਗੀ ਨਾ, ਉਹ ਦੇਖੋ, ਇੱਧਰ ਇਹ ਆ ਗਈ, ਇੱਧਰਲੀ ਸਾਈਡ ਇਹ ਬੈਠਾ, ਦੋਨੋਂ ਓਪੋਜ਼ਿਟ ਸਾਈਡ ਸੀਗੇ, ਹਨਾ। ਆਵਾਜ਼ਾਂ ਸੁਣਾਈ ਦਿੰਦੀਆਂ ਸੀ ਉਹਨੂੰ ਵੀ ਤੇ ਉਹਨੂੰ ਵੀ, ਹਨਾ। ਤੇ ਹੁਣ ਇੱਕ ਦੂਸਰੇ ਨੂੰ ਲੱਭ ਰਹੇ ਨੇ, ਲੁਕਣ ਮੀਚੀ ਖੇਡੀ ਜਾਂਦੇ ਨੇ ਇੱਥੇ ਹੀ। ਤੇ ਸਾਨੂੰ ਇੱਥੇ ਬੰਨ੍ਹ ਕੇ ਖੜ੍ਹਾਇਆ ਹੋਇਆ ਸੀ ਦੋਨਾਂ ਨੂੰ, ਮੈਨੂੰ ਤੇ ਖੁਸ਼ੀ ਨੂੰ। ਤੇ ਪਰ ਮੈਨੂੰ ਫਿਰ ਵੀ ਐਂ ਹੋਇਆ ਵੀ ਚਲੋ ਹੁਣ ਇਹ ਸੇਫਲੀ ਆਪਦੇ ਘਰ ਤੱਕ ਪਹੁੰਚ ਗਿਆ, ਹਨਾ। ਆਪਣਾ ਕੰਮ ਸੀਗਾ ਇਹਨੂੰ ਇਹਦੀ ਮੰਮੀ ਤੱਕ ਪਹੁੰਚਾਉਣਾ, ਹਨਾ। ਕੇਰਾਂ ਤਾਂ ਮੈਨੂੰ ਐਂ ਹੋ ਗਿਆ ਸੀ ਵੀ ਪਤਾ ਨਹੀਂ ਇਹਦੇ ਮਗਰ ਹੀ ਪੈ ਗਈ, ਪਰ ਉਹ ਮਗਰ ਨਹੀਂ, ਉਹ ਵੈਸੇ ਹੀ ਲਾਡ ਜਿਹਾ ਕਰ ਰਹੀ ਸੀ ਇਹਨੂੰ, ਖੇਡ ਰਹੀ ਸੀ। ਉਹ ਆਪ ਉੱਪਰ ਫਿਰਦਾ, ਹੁਣ ਉਹ ਆਪ ਇੱਥੇ ਬੈਠ ਕੇ ਖਾਣ ਪੀਣ ਲੱਗ ਗਈ, ਸੱਕ ਜੇ ਖਾਈ ਜਾਂਦੀ ਆ ਟਾਹਲੀ ਦੇ। ਚਲੋ ਜੀ, ਹੁਣ ਆਪਾਂ ਵੀ ਬੇਫਿਕਰ ਆ, ਇਹ ਆਪਦੇ ਘਰੇ ਪਹੁੰਚ ਗਿਆ ਸੇਫਲੀ। ਆਪਾਂ ਇਹਨੂੰ ਇਹਦੇ ਘਰੇ ਪਹੁੰਚਾ ਤਾ, ਜਿਵੇਂ ਬੁਲਬੁਲ ਦੇ ਬੱਚੇ ਨੂੰ ਛੱਡਿਆ ਸੀ, ਉਸੇ ਤਰ੍ਹਾਂ ਇਹਨੂੰ ਵੀ ਇਹਦੇ ਘਰੇ ਪਹੁੰਚਾ ਤਾ ਨਾ। ਤੁਸੀਂ ਉਹ ਵੀ ਦੇਖਿਓ ਵੀਡੀਓ, ਜੇ ਕਿਸੇ ਨੇ ਨਹੀਂ ਦੇਖੀ ਬੁਲਬੁਲ ਦੇ ਬੱਚੇ ਵਾਲੀ। ਉਹ ਵੀ ਆਪਾਂ ਇੱਕ ਦਿਨ ਲਈ ਰਿਹਾ ਸੀ ਉਹ ਆਪਣੇ ਕੋਲੇ, ਉਸ ਤੋਂ ਬਾਅਦ ਉਹ ਘਰੇ ਚਲਿਆ ਗਿਆ ਸੇਫਲੀ ਆਪਦੀ ਮੰਮੀ ਹੋਣਾਂ ਕੋਲੇ। ਉਹ ਵੀ ਠੀਕ ਠਾਕ ਆਪਦੇ ਘਰੇ ਚਲਿਆ ਗਿਆ ਸੀਗਾ। ਤੇ ਚਲੋ ਜੀ, ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡੇ ਚੂਚੇ ਦੀ ਵੀਡੀਓ ਵਧੀਆ ਲੱਗੀ ਹੋਊਗੀ, ਹਨਾ, ਕਾਟੋ ਦੇ ਬੱਚੇ ਦੀ। ਇਹ ਆਖਰੀ ਸਾਡੇ ਨਾਲ ਵੀਡੀਓ ਸੀਗੀ ਇਹਦੀ, ਇਸ ਤੋਂ ਬਾਅਦ ਨਹੀਂ ਸਾਨੂੰ ਮਿਲੂਗਾ ਸ਼ਾਇਦ ਇਹ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੌਗ ਦੇ ਵਿੱਚ। ਓਕੇ ਜੀ, thank you, bye bye.